ਸੋ ਜਦੋਂ ਵਧੀਆ ਟੀਮ ਹੋਵੇ, ਵਧੀਆ ਐਕਟਰਸ ਹੋਣ ਤੇ ਕੰਮ ਕਰਨਾ ਸੌਖਾ ਹੋ ਜਾਂਦਾ ਹੈਗਾ। ਹਾਂਜੀ, ਕੁਝ ਪ੍ਰੋਫੈਸ਼ਨਲ ਬੰਦੇ ਆਪਾਂ ਰੱਖੇ ਸੀ, ਕੋਈ ਲੋਕਲ ਬੰਦੇ ਸੀ ਜਿਹੜੇ ਮਾਝੇ ਦੇ ਸੀ ਤੇ ਉਹਨਾਂ ਨੇ ਹੈਲਪ ਕੀਤੀ ਸਾਡੀ ਟੀਮ ਨੂੰ। ਜੋਨਰ ਦੇ ਇੱਕ ਆਪਣੇ ਮਾਰਕਸ ਹੋਣੇ ਚਾਹੀਦੇ ਆ, ਲੋਕ ਦੇਖਣ ਤੇ ਐਪਰੀਸ਼ੀਏਟ ਕਰਨ।
ਸੋ ਮਝੈਲ ਮੂਵੀ ਦੇ ਉਹ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇੱਕ ਇੱਕ ਚੀਜ਼ ਨੂੰ ਡਾਇਰੈਕਟ ਕੀਤਾ, ਕਿਉਂਕਿ ਡਾਇਰੈਕਟਰ ਬਹੁਤ ਵੱਡਾ ਪਾਰਟ ਹੁੰਦੇ ਨੇ, ਕਿਉਂਕਿ ਹਰ ਅ, ਅਸੀਂ ਮਝੈਲ ਮੂਵੀ ਬੜੇ ਟਾਈਮ ਤੋਂ ਸੁਣ ਰਹੇ ਸੀ, ਪਰ ਜਦੋਂ ਹੁਣ ਦੇਖੀ ਤਾਂ ਵਾਕਈ ਲੱਗਿਆ ਕਿ ਮਝੈਲ ਹੈਗੀ ਹੈ।
Thank you so much ਜੀ।
ਤੇ ਕਿਵੇਂ ਲੱਗਿਆ ਇਸ ਫਿਲਮ ਦਾ? ਤੁਸੀਂ ਡਾਇਰੈਕਸ਼ਨ ਕੀਤੀ ਹੈ, ਡਾਇਰੈਕਟਰ ਹੈਗੇ, ਤਾਂ ਕਿੱਦਾਂ ਲੱਗਿਆ ਸਾਰਾ?
ਨਹੀਂ, ਆਲ ਗੁੱਡ ਐਕਚੁਅਲੀ, ਹੈ ਨਾ? ਵਧੀਆ ਐਕਟਰਸ ਨੇ ਸਾਰੇ, ਵਧੀਆ ਟੀਮ ਨੇ। ਸੋ ਜਦੋਂ ਵਧੀਆ ਟੀਮ ਹੋਵੇ, ਵਧੀਆ ਐਕਟਰਸ ਹੋਣ ਤੇ ਕੰਮ ਕਰਨਾ ਸੌਖਾ ਹੋ ਜਾਂਦਾ ਹੈਗਾ।
ਮਤਲਬ ਭਾਸ਼ਾ ਦਾ ਬੜਾ ਇੱਕ, ਕਿਉਂਕਿ ਇਹਦੇ ਚ ਮਾਲਵੇ ਦੇ ਜ਼ਿਆਦਾ ਸੀ, ਤਾਂ ਮਾਲਵੇ ਮਾਲਵੇ ਦੇ ਬੰਦਿਆਂ ਤੋਂ ਮਾਝਾ ਮਝੈਲ ਵਾਲੀ ਬੋਲੀ ਬੁਲਵਾਣੀ ਔਖੀ ਸੀ ਜਾਂ ਮਤਲਬ ਠੀਕ ਸੀ?
ਹਾਂਜੀ, ਕੁਝ ਪ੍ਰੋਫੈਸ਼ਨਲ ਬੰਦੇ ਆਪਾਂ ਰੱਖੇ ਸੀ, ਕੋਈ ਲੋਕਲ ਬੰਦੇ ਸੀ ਜਿਹੜੇ ਮਾਝੇ ਦੇ ਸੀ ਤੇ ਉਹਨਾਂ ਨੇ ਹੈਲਪ ਕੀਤੀ ਸਾਡੀ ਟੀਮ ਨੂੰ ਐਂਡ that's it.
ਮਤਲਬ ਕਿਸ ਤਰ੍ਹਾਂ ਦਾ ਐ ਨਹੀਂ ਕੰਪਰੋਮਾਈਜ਼ ਨਹੀਂ ਕੀਤਾ, ਮਤਲਬ ਪੂਰਾ ਸਮਾਂ ਦੇ ਕੇ।
ਹਾਂਜੀ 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 ਉਹ ਤੁਹਾਨੂੰ ਲੱਗੇਗਾ ਫਿਲਮ ਦੇਖ ਕੇ ਕਿ ਸਾਰਿਆਂ ਨੇ ਵਧੀਆ ਕੰਮ ਕੀਤਾ, ਪ੍ਰੋਫੈਸ਼ਨਲੀ ਕੰਮ ਕੀਤਾ ਹੈਗਾ। ਸਾਰਿਆਂ ਨੇ ਉਹ ਲੈਂਗੁਏਜ ਤੇ ਡਾਇਲੈਕਟ ਲਰਨ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਹਿਸਾਬ ਨਾਲ ਡਾਇਲੋਗ ਡਿਲੀਵਰੀ ਕੀਤੀ, ਹੈ ਨਾ?
ਤੇ ਅਸੀਂ ਜਦੋਂ ਲੋਕ ਬਾਹਰ ਆ ਰਹੇ ਸੀ ਤਾਂ ਉਹਨਾਂ ਦਾ ਇਹੀ ਸੀ ਕਿ ਜਦੋਂ ਐਂਡ ਹੋਇਆ ਕਿ ਹੁਣ ਦੂਜੀ ਦੀ ਵੇਟ ਸ਼ੁਰੂ ਹੋ ਚੁੱਕੀ ਹੈ।
ਹਾਂਜੀ, ਸਕ੍ਰਿਪਟ ਤਾਂ ਰੈਡੀ ਹੈ ਸਾਡੇ ਕੋਲ ਦੂਜੀ ਦੀ, ਹੈ ਨਾ? ਤਾਂ ਵੀ ਗੋਇੰਗ ਟੂ ਸੀ ਕਿ ਆਡੀਅੰਸ ਦਾ ਕਿੱਦਾਂ ਰਿਐਕਸ਼ਨ ਆਉਂਦਾ ਹੈਗਾ। ਉਸ ਰਿਐਕਸ਼ਨ ਦੇ ਹਿਸਾਬ ਨਾਲ ਆਪਾਂ ਦੇਖਾਂਗੇ ਕਦੋਂ ਬਣਾਉਣੀ ਹੈ, ਕਿੱਦਾਂ ਕਰਨਾ ਹੈਗਾ, but it is wonderful experience.
ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਬਸ ਇਹੀ ਹੈਗਾ ਕਿ ਫਿਲਮ ਨੂੰ ਦੇਖੋ, ਜੇ ਫਿਲਮ ਵਧੀਆ ਲੱਗਦੀ ਉਹਨੂੰ ਐਪਰੀਸ਼ੀਏਟ ਕਰੋ। ਬਹੁਤ ਮਿਹਨਤ ਨਾਲ ਫਿਲਮ ਬਣਾਈ ਗਈ ਹੈ, ਚੰਗੀ ਫਿਲਮ ਬਣਾਈ ਹੈ, ਜੋਨਰ ਅੱਡ ਅਟੈਂਪਟ ਕੀਤਾ ਹੈਗਾ। ਜਨਰਲੀ ਪੰਜਾਬੀ ਸਿਨੇਮਾ 'ਚ ਇੱਦਾਂ ਦਾ ਜੋਨਰ ਲੋਕ ਅਟੈਂਪਟ ਨਹੀਂ ਕਰਦੇ ਹੈਗੇ ਹੈ, ਤਾਂ ਇਸ ਜੋਨਰ ਦੇ ਇੱਕ ਆਪਣੇ ਮਾਰਕਸ ਹੋਣੇ ਚਾਹੀਦੇ ਹੈ, ਲੋਕ ਦੇਖਣ ਤੇ ਐਪਰੀਸ਼ੀਏਟ ਕਰਨ। Thank you so much.
So Majhail movie ਦੇ ਉਹ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇੱਕ ਇੱਕ ਚੀਜ਼ ਨੂੰ ਡਾਇਰੈਕਟ ਕੀਤਾ, ਕਿਉਂਕਿ ਡਾਇਰੈਕਟਰ ਬਹੁਤ ਵੱਡਾ ਪਾਰਟ ਹੁੰਦੇ ਨੇ, ਕਿਉਂਕਿ ਹਰ ਅ, ਅਸੀਂ ਮਝੈਲ ਮੂਵੀ ਬੜੇ ਟਾਈਮ ਤੋਂ ਸੁਣ ਰਹੇ ਸੀ, ਪਰ ਜਦੋਂ ਹੁਣ ਦੇਖੀ ਤਾਂ ਵਾਕਈ ਲੱਗਿਆ ਕਿ ਮਝੈਲ ਹੈਗੀ ਹੈ।
Thank you so much ਜੀ।
ਤੇ ਕਿਵੇਂ ਲੱਗਿਆ ਇਸ ਫਿਲਮ ਦਾ? ਤੁਸੀਂ ਡਾਇਰੈਕਸ਼ਨ ਕੀਤੀ ਹੈ, ਡਾਇਰੈਕਟਰ ਹੈਗੇ, ਤਾਂ ਕਿੱਦਾਂ ਲੱਗਿਆ ਸਾਰਾ?
ਨਹੀਂ, ਆਲ ਗੁੱਡ ਐਕਚੁਅਲੀ, ਹੈ ਨਾ? ਵਧੀਆ ਐਕਟਰਸ ਨੇ ਸਾਰੇ, ਵਧੀਆ ਟੀਮ ਨੇ। ਸੋ ਜਦੋਂ ਵਧੀਆ ਟੀਮ ਹੋਵੇ, ਵਧੀਆ ਐਕਟਰਸ ਹੋਣ ਤੇ ਕੰਮ ਕਰਨਾ ਸੌਖਾ ਹੋ ਜਾਂਦਾ ਹੈਗਾ।
ਮਤਲਬ ਭਾਸ਼ਾ ਦਾ ਬੜਾ ਇੱਕ, ਕਿਉਂਕਿ ਇਹਦੇ ਚ ਮਾਲਵੇ ਦੇ ਜ਼ਿਆਦਾ ਸੀ, ਤਾਂ ਮਾਲਵੇ ਮਾਲਵੇ ਦੇ ਬੰਦਿਆਂ ਤੋਂ ਮਾਝਾ ਮਝੈਲ ਵਾਲੀ ਬੋਲੀ ਬੁਲਵਾਣੀ ਔਖੀ ਸੀ ਜਾਂ ਮਤਲਬ ਠੀਕ ਸੀ?
ਹਾਂਜੀ, ਕੁਝ ਪ੍ਰੋਫੈਸ਼ਨਲ ਬੰਦੇ ਆਪਾਂ ਰੱਖੇ ਸੀ, ਕੋਈ ਲੋਕਲ ਬੰਦੇ ਸੀ ਜਿਹੜੇ ਮਾਝੇ ਦੇ ਸੀ ਤੇ ਉਹਨਾਂ ਨੇ ਹੈਲਪ ਕੀਤੀ ਸਾਡੀ ਟੀਮ ਨੂੰ ਐਂਡ that's it.
ਮਤਲਬ ਕਿਸ ਤਰ੍ਹਾਂ ਦਾ ਐ ਨਹੀਂ ਕੰਪਰੋਮਾਈਜ਼ ਨਹੀਂ ਕੀਤਾ, ਮਤਲਬ ਪੂਰਾ ਸਮਾਂ ਦੇ ਕੇ।
ਹਾਂਜੀ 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 ਉਹ ਤੁਹਾਨੂੰ ਲੱਗੇਗਾ ਫਿਲਮ ਦੇਖ ਕੇ ਕਿ ਸਾਰਿਆਂ ਨੇ ਵਧੀਆ ਕੰਮ ਕੀਤਾ, ਪ੍ਰੋਫੈਸ਼ਨਲੀ ਕੰਮ ਕੀਤਾ ਹੈਗਾ। ਸਾਰਿਆਂ ਨੇ ਉਹ ਲੈਂਗੁਏਜ ਤੇ ਡਾਇਲੈਕਟ ਲਰਨ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਹਿਸਾਬ ਨਾਲ ਡਾਇਲੋਗ ਡਿਲੀਵਰੀ ਕੀਤੀ, ਹੈ ਨਾ?
ਤੇ ਅਸੀਂ ਜਦੋਂ ਲੋਕ ਬਾਹਰ ਆ ਰਹੇ ਸੀ ਤਾਂ ਉਹਨਾਂ ਦਾ ਇਹੀ ਸੀ ਕਿ ਜਦੋਂ ਐਂਡ ਹੋਇਆ ਕਿ ਹੁਣ ਦੂਜੀ ਦੀ ਵੇਟ ਸ਼ੁਰੂ ਹੋ ਚੁੱਕੀ ਹੈ।
ਹਾਂਜੀ, ਸਕ੍ਰਿਪਟ ਤਾਂ ਰੈਡੀ ਹੈ ਸਾਡੇ ਕੋਲ ਦੂਜੀ ਦੀ, ਹੈ ਨਾ? ਤਾਂ ਵੀ ਗੋਇੰਗ ਟੂ ਸੀ ਕਿ ਆਡੀਅੰਸ ਦਾ ਕਿੱਦਾਂ ਰਿਐਕਸ਼ਨ ਆਉਂਦਾ ਹੈਗਾ। ਉਸ ਰਿਐਕਸ਼ਨ ਦੇ ਹਿਸਾਬ ਨਾਲ ਆਪਾਂ ਦੇਖਾਂਗੇ ਕਦੋਂ ਬਣਾਉਣੀ ਹੈ, ਕਿੱਦਾਂ ਕਰਨਾ ਹੈਗਾ, but it is wonderful experience.
ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਬਸ ਇਹੀ ਹੈਗਾ ਕਿ ਫਿਲਮ ਨੂੰ ਦੇਖੋ, ਜੇ ਫਿਲਮ ਵਧੀਆ ਲੱਗਦੀ ਉਹਨੂੰ ਐਪਰੀਸ਼ੀਏਟ ਕਰੋ। ਬਹੁਤ ਮਿਹਨਤ ਨਾਲ ਫਿਲਮ ਬਣਾਈ ਗਈ ਹੈ, ਚੰਗੀ ਫਿਲਮ ਬਣਾਈ ਹੈ, ਜੋਨਰ ਅੱਡ ਅਟੈਂਪਟ ਕੀਤਾ ਹੈਗਾ। ਜਨਰਲੀ ਪੰਜਾਬੀ ਸਿਨੇਮਾ 'ਚ ਇੱਦਾਂ ਦਾ ਜੋਨਰ ਲੋਕ ਅਟੈਂਪਟ ਨਹੀਂ ਕਰਦੇ ਹੈਗੇ ਹੈ, ਤਾਂ ਇਸ ਜੋਨਰ ਦੇ ਇੱਕ ਆਪਣੇ ਮਾਰਕਸ ਹੋਣੇ ਚਾਹੀਦੇ ਹੈ, ਲੋਕ ਦੇਖਣ ਤੇ ਐਪਰੀਸ਼ੀਏਟ ਕਰਨ। Thank you so much.